ਲਓ ਵੀ ਮਿੱਤਰੋ, ਮੰਡੀ ਬਹੁਤ ਵਧੀਆ ਭਰੀ ਹੈ, ਗਾਈਆਂ ਹੀ ਗਾਈਆਂ ਮੰਡੀ ਦੇ ਵਿੱਚ ਖੜੀਆਂ। ਦੇਖ ਸਕਦੇ ਹੋ ਬਈ, ਆ ਸਿੰਗਾਂ ਵਾਲੀ ਗਾਂ ਖੜੀ ਆ, ਸਿੰਗਾਂ ਵਾਲੀ ਗਾਂ ਖੜੀ ਆ। ਉਧਰ ਪਾਸ ਹੋਈ ਜਾਂਦੇ ਆ ਗਾਂ। ਦੇਖੋ ਵੀਡੀਓ ਦੇ ਵਿੱਚ, ਕਿਆ ਬਾਤ ਹੈ ਜੀ। YouTube channel ਆਪਣਾ Mr Dhaliwal 76 ਨੂੰ ਸਬਸਕ੍ਰਾਈਬ ਕਰ ਦਿਓ। ਲਓ ਵੀ ਮਿੱਤਰੋ, ਪਾਸਿੰਗ ਹੋਈ ਜਾਂਦੀ ਹੈ ਗਾਂ, ਦੇਖ ਸਕਦੇ ਹੋ ਛੋਟੀ ਜਿਹੀ ਗਾਂ। ਦੇਖੋ ਕੀ ਬਣਦਾ ਹੈਗਾ ਧਨੌਲਾ ਪਸ਼ੂ ਮੰਡੀ ਦੇ ਵਿੱਚ। ਕਰ ਦਿਓ ਸ਼ੇਅਰ ਬਾਈ ਦੱਬ ਕੇ। ਹਾਂਜੀ ਬਾਈ ਜੀ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਪਹੁੰਚ ਚੁੱਕੇ ਹਾਂ ਜੀ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ। ਅੱਜ ਹੈਗੀ ਆ ਜੀ 27 ਤਰੀਕ, 11ਵਾਂ ਮਹੀਨਾ 2025 ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣਾ YouTube channel ਹੈ ਜੀ Mr Dhaliwal 76, ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ ਬਾਈ, ਲਾਈਕ ਕਰਿਓ। ਧਨੌਲਾ ਪਸ਼ੂ ਮੰਡੀ ਆ, ਬਹੁਤ ਵਧੀਆ ਮੱਝਾਂ ਤੇ ਗਾਈਆਂ ਮੰਡੀ ਦੇ ਵਿੱਚ ਪਹੁੰਚੀਆਂ, ਕੱਟੇ ਕੱਟੀਆਂ ਤੇ ਸੱਜਰ ਸੂਈਆਂ ਮੱਝਾਂ ਗਾਈਆਂ, ਬਹੁਤ ਵਧੀਆ ਕਿਸਮ ਦੀਆਂ ਬਰੀਡ ਦੀਆਂ ਗਾਈਆਂ ਤੇ ਮੱਝਾਂ ਮੰਡੀ ਦੇ ਵਿੱਚ ਪਹੁੰਚੀਆਂ ਜੀ। ਜਰਸੀ ਗਾਵਾਂ, HF American ਗਾਵਾਂ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ, ਤੇ ਜੇ ਕਿਸੇ ਭਰਾ ਨੇ ਗਾਈ, ਮੱਝ, ਕੱਟਾ, ਕੱਟੀ ਖਰੀਦਣੀ ਹੈ ਤਾਂ ਧਨੌਲੇ ਮੰਡੀ ਦੇ ਵਿੱਚ ਪਹੁੰਚੋ। ਤੇ ਆਪਣਾ ਫੋਨ ਨੰਬਰ 78885 38188 ਜੀ। ਆ ਜਾਓ ਜੀ ਮੰਡੀ ਦੇ ਵਿੱਚ ਬਾਈ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਧਨੌਲਾ ਪਸ਼ੂ ਮੰਡੀ ਦੇ ਵਿੱਚ। ਤੁਹਾਨੂੰ ਦਿਖਾਉਣੇ ਆ ਵਧੀਆ ਵਧੀਆ ਝੋਟੇ, ਮੱਝਾਂ, ਕੱਟੀਆਂ। ਦੇਖੋ ਬਾਈ, ਵੀਡੀਓ ਕਰ ਦਿਓ ਸ਼ੇਅਰ, ਲਾਈਕ। ਝੋਟਾ ਦੇਖੋ ਕਿੰਨਾ ਸੋਹਣਾ ਬਾਈ, ਝੋਟਾ ਦੇਖੋ, ਬਹੁਤ ਸੋਹਣਾ ਝੋਟਾ। ਕਿਹੜਾ ਪਿੰਡ ਆ ਬਾਈ ਦਾ?
ਫਰਵਾਹੀ ਹੈ ਜੀ।
ਫਰਵਾਹੀ। ਲਓ ਵੀ ਨੀਲੀ ਰਾਵੀ ਦਾ ਝੋਟਾ ਪੂਰਾ ਵਧੀਆ ਬਾਈ। ਦੇਖੋ ਕੁੰਡਾ, ਦੇਖੋ ਬਾਈ, ਝੋਟਾ ਬਹੁਤ ਸੋਹਣਾ। ਧਨੌਲਾ ਪਸ਼ੂ ਮੰਡੀ ਹੈ ਜੀ। YouTube channel ਹੈਗਾ ਆਪਣਾ Mr Dhaliwal 76। ਕਿੰਨੇ ਚਿਰ ਦਾ ਆ ਗਿਆ ਬਾਈ ਝੋਟਾ ਇਹ?
2.5 ਕੁ ਸਾਲ।
2.5 ਸਾਲ ਦੀ ਉਮਰ ਹੈ ਜੀ ਝੋਟੇ ਦੀ। ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵਿਕਾਊ ਆ ਬਾਈ?
ਹਾਂਜੀ।
ਠੀਕ ਹੈ। ਆਪਣਾ ਨਾਂ ਕੀ ਆ?
ਮੇਰਾ ਨਾਮ ਸੰਦੀਪ ਦਿਓਲ ਜੀ।
ਸੰਦੀਪ। ਕੀ ਰੇਟ ਕਰਤਾ ਇਹਦਾ?
ਰੇਟ ਤਾਂ ਇਹਦਾ 1.35 ਹੈ ਜੀ।
1.35। ਲਓ ਵੀ, 1.35 ਰੇਟ। ਵਧੀਆ ਝੋਟਾ ਜੀ, 1.35 ਰੇਟ ਆ। ਝੋਟਾ ਬਹੁਤ ਵਧੀਆ ਜੀ, ਬਹੁਤ ਸੋਹਣਾ ਝੋਟਾ। ਦੇਖੋ, ਦੇਖੋ ਜੀ ਝੋਟਾ ਨੀਲੀ ਰਾਵੀ ਦਾ।
ਬਹੁਤ ਵਧੀਆ ਸਾਈਜ਼ ਝੋਟਾ। ਫੋਨ ਨੰਬਰ ਕਿੰਨਾ ਤੇਰਾ?
99142।
ਹਾਂ।
06911।
ਠੀਕ ਆ, 99142।
06911।
06911 ਜੀ ਨੰਬਰ ਆ ਬਾਈ ਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ। ਕੁੰਡਾ ਝੋਟਾ ਜੀ ਪੂਰਾ ਵਧੀਆ, ਬਿੱਲੀ ਅੱਖਾਂ ਦੇਖ ਸਕਦੇ ਹੋ, ਪੂਰਾ ਸਿਰੇ ਦਾ ਬਾਈ। ਝੋਟੇ, ਮੱਝਾਂ, ਕੱਟੀਆਂ, ਕੱਟੇ। ਲਓ ਜੀ ਮਿੱਤਰੋ, ਕੱਟੀ ਆ ਗਈ ਇੱਕ। ਕੱਟੀ ਬਹੁਤ ਸੋਹਣੀ ਹੈ ਜੀ। ਕੱਟੀ ਦੇਖੋ ਜੀ ਕਿੰਨੀ ਵਧੀਆ। ਕਿੰਨੇ ਚਿਰ ਦੀ ਮੱਲਾ ਕੱਟੀ?
ਇਹ 1.5 ਸਾਲ ਦੀ।
1.5 ਸਾਲ ਦੀ, ਠੀਕ ਹੈ। ਤੇ ਕਿਹੜਾ ਪਿੰਡ ਹੈ?
ਲੋਕਲ ਬਰਨਾਲੀ ਹੈ।
ਬਰਨਾਲਾ, ਬਰਨਾਲਾ ਪਿੰਡ ਹੈ ਜੀ। ਕੀ ਰੇਟ ਕਰਤਾ ਇਹਦਾ?
ਇਹਦਾ ਜੀ 35,000 ਹੀ ਲੈਣ ਦੇਣੀ ਕਰਨਾ।
35,000 ਲੈਣ ਦੇਣਾ। ਕਿੰਨੇ ਚਿਰ ਦੀ ਹੋ ਗਈ?
ਇਹ 1.5 ਸਾਲ ਦੀ।
1.5 ਸਾਲ ਦੀ, 1.5 ਸਾਲ ਦੀ ਹੋ ਗਈ। ਕੱਟੀ ਵਧੀਆ ਬਾਈ, ਦੇਖ ਸਕਦੇ ਹੋ, ਬਹੁਤ ਸੋਹਣੀ ਕੱਟੀ ਹੈ, ਮੋਰਾ ਨਸਲ ਦੀ। ਬਹੁਤ ਵਧੀਆ ਕੱਟੀ ਹੈ। ਵੀ ਕੱਟੇ ਕੱਟੇ ਖੜੀਆਂ ਦੇਖ ਸਕਦੇ ਹੋ ਤੁਸੀਂ, ਕੱਟੇ ਕੱਟਿਆਂ ਧਨੌਲੇ ਦੀ ਮੰਡੀ 'ਚ। ਉਹ ਮੱਲਾ ਕਿਵੇਂ ਆ? ਕਿਹੜਾ ਪਿੰਡ ਹੈ?
ਬੁਢਲਾਡਾ ਜੀ।
ਬੁਢਲਾਡਾ। ਕਿੰਨੀਆਂ ਕੱਟੀਆਂ ਲੈ ਕੇ ਆਏ ਆ?
ਕੱਟਾ ਹੀ ਹੈ ਜੀ।
ਕੱਟਾ ਗਾ, ਠੀਕ ਹੈ। ਕੀ ਰੇਟ ਕਰਦਾ ਇਹਦਾ ਕੱਟੇ ਦਾ ਆਪਣੇ ਦਾ?
40,000।
40,000। ਕਿੰਨੇ ਚਿਰ ਦਾ ਹੋ ਗਿਆ?
12 ਮਹੀਨੇ ਦਾ ਜੀ।
12 ਮਹੀਨੇ ਦਾ, ਪੂਰੇ ਸਾਲ ਦਾ। ਠੀਕ ਹੈ ਜੀ। ਲਓ ਵੀ ਮਿੱਤਰੋ, ਕੱਟੀਆਂ ਹੋਰ ਆ ਗਈਆਂ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਪੰਜ ਕੱਟੀਆਂ ਨੇ, ਪਰ ਬਾਈ ਨਾਲ ਕਰਾਉਣੇ ਆ ਗੱਲ। ਧਨੌਲੇ ਦੀ ਮੰਡੀ 'ਚ ਪਹੁੰਚੀਆਂ, ਦੇਖ ਸਕਦੇ ਹੋ। ਬਹੁਤ ਵਧੀਆ ਕੱਟੀਆਂ, ਵਿੱਚ ਹੀ ਕੱਟੇ, ਵਿੱਚ ਹੀ ਕੱਟੀਆਂ ਜੀ। ਤੇ ਆਹ ਬਾਈ ਦੀਆਂ। ਹੋਰ ਕੀ ਹਾਲ ਆ?
ਬਾਈ ਜੀ ਸਤਿ ਸ਼੍ਰੀ ਅਕਾਲ। ਠੀਕ ਹੈ ਵੀਰੇ, ਤੁਸੀਂ ਦੱਸੋ ਠੀਕ ਹੋ?
ਠੀਕ ਹੋ?
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ। ਆਪਣਾ ਨਾਂ ਕੀ ਆ?
ਰਮਨ ਹੈ ਜੀ ਆਪਣਾ ਪਿੰਡ।
ਰਾਮਣ।
ਹਾਂਜੀ, ਪਿੰਡ ਹਰੀਗੜ੍ਹ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ।
ਪਿੰਡ ਠੀਕ ਹੈ ਜੀ। ਅੱਜ ਆਪਾਂ ਕਿੰਨੀਆਂ ਕੱਟੀਆਂ ਲੈ ਕੇ ਆਏ ਆ?
ਅਸੀਂ ਅੱਜ 11 ਨਗ ਲੈ ਕੇ ਆਏ ਸੀ, 10 ਕੱਟੀਆਂ ਤੇ ਇੱਕ ਕੱਟਾ ਜੀ ਨੀਲੀ ਰਾਵੀ।
ਠੀਕ ਹੈ।
ਹਾਂਜੀ।
ਦੂਜੇ ਵਿਕ ਗਿਆ?
ਨਹੀਂ ਜੀ, ਉਹ ਖੜੀ ਅੱਗੇ ਜੀ ਉੱਧਰੋਂ ਸਾਹਮਣੇ।
ਅੱਛਾ, ਪਰਾਂ ਖੜੀਆਂ ਨੇ। ਠੀਕ ਹੈ। ਤੇ ਆਹ ਕੱਟੇ ਦਾ ਕੀ ਰੇਟ ਹੈ?
ਇਹ ਕੱਟਿਆ 17,000 ਰੁਪਏ।
ਇਹਦਾ? ਠੀਕ ਹੈ। ਰਵੇ ਦਾ ਕੱਟਾ ਇਹ?
ਇਹ ਪਿਓਰ ਨੀਲੀ ਰਾਵੀ ਦਾ ਜੀ, ਦੇਖੋ ਜੀ।
ਪਿਓਰ ਨੀਲੀ ਰਾਵੀ ਦਾ ਜੀ ਕੱਟਾ, 17,000 ਰੁਪਏ ਰੇਟ ਕਰਦਾ। ਦੇਖੋ ਬਈ ਕੱਟਾ, ਬਹੁਤ ਸੋਹਣਾ ਕੱਟਾ ਗਾ।
ਹਾਂ।
ਠੀਕ ਹੈ।
15,000।
ਲਓ ਬਈ, ਬਹੁਤ ਸੋਹਣਾ ਕੱਟਾ ਗਾ, ਜੇ ਕਿਸੇ ਨੇ ਲੈਣਾ ਗਾ। ਆਹ ਕੱਟੀ ਦਾ, ਆਹ ਇਹਦਾ
ਇਹ 11 ਕੁ ਮਹੀਨੇ ਦੇ। ਇਹਦਾ 17,000। ਹਾਂ, ਇਹ ਵੀ ਸਾਲ ਦੀ ਹੋ ਰਹੀ, ਸਾਲ ਦੀ।
ਕਿੰਨੇ ਚਿਰ ਦੀ ਹੋ ਗਈ ਆਹ ਕੱਟੀ? ਸਾਲ ਦੀ। ਇਹਦਾ ਕੀ ਰੇਟ ਹੈ?
17,000 ਜੀ।
17।
ਵਿੱਚ ਹੀ ਇਹਦਾ ਦਾਂਗੇ ਵੀਰੇ।
ਠੀਕ ਆ। ਉਹ ਇਹਦਾ ਕੀ ਰੇਟ ਹੈ?
ਇਹਦਾ ਵੀ 17,000।
ਇਹਦਾ?
17 ਜੀ।
ਇਹਦਾ ਵੀ 17। ਇਹਦਾ?
ਇਹਦਾ 14,000 ਜੀ।
ਇਹਦਾ 14,000। ਸਾਲ ਸਾਲ ਦੀਆਂ ਨੇ।
ਹਾਂਜੀ।
ਤੇ ਆਹ ਖੜੀ ਇੱਕ,
ਇਹ 10 ਕੁ ਮਹੀਨੇ ਦੀ ਕੱਟੀ ਹੈ ਜੀ।
ਇਹਦਾ ਘੱਟ ਆ ਰੇਟ?
ਇਹਦਾ 13,000।
13,000।
ਦੇਖੋ ਬਈ, ਕਰ ਦੋ ਵੀਡੀਓ ਸ਼ੇਅਰ ਦੱਬ ਕੇ।
ਆਫਰ ਨਾਲ ਕੱਟਾ ਦੇ ਦਾਂਗੇ ਜੀ ਆਪਾਂ।
ਫੋਨ ਨੰਬਰ ਬੋਲੀ।
88376 ਤੇ 68046।
ਠੀਕ ਹੈ। ਲਓ ਵੀ ਆਹ ਬਾਈ ਦਾ ਫੋਨ ਨੰਬਰ ਹੈ, ਧਨੌਲਾ ਮੰਡੀ ਹੈ। ਦੇਖ ਸਕਦੇ ਹੋ। ਕੱਟੀਆਂ ਵਧੀਆ ਹੁੰਦੀਆਂ ਤੇਰੇ ਕੋਲ ਨਾ?
ਹਾਂਜੀ।
ਵੇਚ ਦੇਣਾ ਹੁਣ?
ਹਾਂਜੀ ਹਾਂਜੀ।
ਵਿਕ ਜਾਂਦੀਆਂ?
ਹਾਂਜੀ।
ਠੀਕ ਹੈ। ਘਰੋਂ ਵੀ ਲੈ ਜਾਂਦੇ ਆ?
ਹਾਂਜੀ।
ਠੀਕ ਹੈ। ਲਓ ਬਾਈ ਜੀ ਮਿੱਤਰੋ, ਇੱਧਰ ਆ ਜਾਓ ਕਰਾ ਹੁਣ ਤਾਂ ਪਤਾ। ਦੇਖੋ ਜੀ, ਕੱਟੀਆਂ ਕੱਟੇ ਮੱਝਾਂ ਦੇਖ ਸਕਦੇ ਹੋ ਬਾਈ ਜੀ। ਆਹ ਖੜੀਆਂ, ਇਹ ਵੀ ਉਹਦੀਆਂ ਕੱਟੀਆਂ ਨੇ, ਇਹ ਵੀ ਉਹਦੀਆਂ ਕੱਟੀਆਂ ਨੇ, ਸਾਲ ਸਾਲ ਦੀਆਂ ਕੱਟੀਆਂ, ਬਹੁਤ ਵਧੀਆ ਕੱਟੀਆਂ ਜੀ, ਪਿਓਰ। ਦੇਖ ਸਕਦੇ ਹੋ। ਆਹ ਲੰਡੀ ਆ ਥੋੜੀ ਜੀ, ਕੱਟੀਆਂ ਬਹੁਤ ਸੋਹਣੀਆਂ ਜੀ। ਲਓ ਜੀ ਮਿੱਤਰੋ, ਕੱਟੀਆਂ ਕੱਟੀਆਂ ਧਨੌਲੇ ਦੀ ਮੰਡੀ 'ਚ ਪਹੁੰਚ ਗਏ ਆ। ਦੇਖੋ ਜੀ,
ਉਹ ਕਿੰਨੇ ਚਿਰ ਦੀ ਜੀ?
ਜੈ ਹੋ, ਜੈ ਬਾਬੇ ਦੀ। ਦੇਖੋ ਜੀ ਕੱਟੀਆਂ ਕੱਟੇ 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 ਧਨੌਲੇ ਦੀ ਮੰਡੀ 'ਚ। ਦੇਖੋ ਜੀ, ਕੱਟੀਆਂ ਕੱਟੀਆਂ ਖੜੀਆਂ, ਕੱਟੀਆਂ ਕੱਟੀਆਂ ਪਹੁੰਚ ਗਈਆਂ ਜੀ, ਕੱਟੀਆਂ ਕੱਟੇ ਦੇਖ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕੱਟੀਆਂ, ਮੋਹਰਾ ਨਸਲ ਦੀਆਂ, ਨੀਲੀ ਰਾਵੀ ਦੀਆਂ। ਲੋ ਵੀ ਇੱਧਰ ਵੀ ਬਹੁਤ ਵਧੀਆ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕੱਟੀਆਂ ਕੱਟੇ ਬੂਰੀਆਂ। ਕਾ ਗਈ ਜੀ ਬੂਰੀ ਕੱਟੀ, ਬਹੁਤ ਵਧੀਆ ਦੇਖ ਸਕਦੇ ਹੋ।
ਕੱਟਾ ਕੱਟਾ।
ਕੱਟਾ ਪੂਰਾ ਕੱਟਾ। ਕਿੰਨੇ ਦਾ ਇਹ?
ਇਹ ਮੁੱਲ 18,000 ਰੁਪਏ ਕੀਤਾ ਜੀ।
ਠੀਕ ਹੈ। ਲਓ ਜੀ, ਪੂਰਾ ਕੱਟਾ ਬਹੁਤ ਵਧੀਆ। ਆ ਕੱਟੀ ਜਿਹੜੀ ਆ ਬੈਠੀ ਹੈ?
ਆਹ ਕੱਟੀ ਹੈਗੀ ਹੈ ਜੀ।
ਠੀਕ ਹੈ, ਆਹ ਕੱਟੀ ਹੈ ਜੀ। ਕੱਟੀ ਦਾ ਕੀ ਰੇਟ ਹੈ?
ਕੱਟੀ ਦਾ 10,000 ਰੁਪਏ ਮੰਗਿਆ ਜੀ।
ਕੱਟੀ ਦਾ 10,000।
ਹਾਂ ਜੀ, ਹਾਂ।
ਕੱਟੇ ਦਾ ਕਿੰਨਾ ਦੱਸਿਆ ਸੀ?
18,000 ਰੁਪਏ ਕੱਟੇ ਦਾ।
18,000।
ਨਸਲ ਦਾ ਕੱਟਾ ਹੈਗਾ ਜੀ।
ਠੀਕ ਹੈ, ਬੂਰਾ ਪਿਓਰ ਆ।
ਹਾਂਜੀ ਹਾਂਜੀ।
ਲਓ ਜੀ, ਇੱਕ ਕੱਟੀ ਹੈ ਕੱਟਾ। ਇਧਰ ਆ ਗਿਆ ਫਾਂਡਰੂ ਮਾਲ ਧਨੌਲੇ ਦੀ ਮੰਡੀ ਦਾ। ਦੇਖੋ ਜੀ ਮਾਲ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਹਲੇ ਲਹੀ ਜਾਂਦਾ ਮਾਲ, ਉਹ ਕੰਟੇਨਰ ਖੜੇ ਆ, ਖਰੀਦਿਆ ਵਾ ਮਾਲ ਵਪਾਰੀਆਂ ਦਾ ਸਾਰਾ ਭਰ ਜਾਣਾ ਗਾ ਕੱਟੇ ਵਾਲਿਆਂ ਦਾ। ਦੇਖੋ ਜੀ। ਲਓ ਜੀ ਮਿੱਤਰੋ, ਇੱਧਰ ਆ ਗਈ ਕਾਲੀ ਗਾਂ, ਬਹੁਤ ਸੋਹਣੀ ਦੇਖ ਸਕਦੇ ਹੋ ਧਨੌਲਾ ਮੰਡੀ ਦੇ ਵਿੱਚ। ਲਓ ਵੀ ਤੁਹਾਨੂੰ ਗਾਈਆਂ ਦਿਖਾਉਣੇ, ਮੰਡੀ ਦੇ ਵਿੱਚ ਪਹੁੰਚ ਚੁੱਕੇ ਆ। ਆਹ ਤਾਂ ਅਮਰੀਕਨ ਗਾਂ ਜੀ, ਬਹੁਤ ਵਧੀਆ। ਦੇਖੋ ਬਹੁਤ ਸਰੀਰੀ ਗਾਂ, ਮਗਰ ਬੱਚਾ, ਬਹੁਤ ਸੋਹਣੀ ਗਾਂ ਜੀ। ਤੇ ਇੱਕ ਆਹ ਸੀ ਜੀ ਗਾਂ, ਇਹ ਵੀ ਬਹੁਤ ਵਧੀਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਾਲੀ ਗਾਂ।
ਦੇਖੋ ਬਾਈ ਵੱਜਦੀ ਆ।
ਇਹ ਰਾਠੀ ਆ ਵੀਰ ਜੀ।
ਰਾਠੀ।
ਹਾਂਜੀ।
ਕਿਹੜਾ ਪਿੰਡ ਆ ਬਾਈ?
ਲਹਿਰਾ ਗਾਗਾ ਜੀ।
ਥੋੜੀ ਮਾੜਾ ਜਿਹਾ। ਕਿਹੜਾ ਪਿੰਡ ਆ?
ਲਹਿਰਾ ਗਾਗਾ ਜੀ।
ਲਹਿਰਾ ਗਾਗਾ।
ਹਾਂਜੀ।
ਲਹਿਰਾ ਗਾਗਾ ਬਾਈ।
ਹਾਂਜੀ, ਲਹਿਰਾ ਗਾਗਾ ਵੀਰ ਜੀ।
ਠੀਕ, ਕਿੰਨੀਆਂ ਗਾਈਆਂ ਲਿਆਂਦੀਆਂ ਨੇ ਬਾਈ?
ਦੋ ਵੀਰੇ।
ਦੋ। ਕਿੰਨਾ ਚਿਰ ਹੋ ਗਿਆ ਸੂਈਆਂ ਨੂੰ?
ਇਹ ਤਾਂ ਵੀਰੇ ਪਰਸੋਂ ਸੂਈ ਆ, ਇਹ 20 ਦਿਨਾਂ ਦੀ ਸੂਈ ਆ ਵੀਰੇ।
ਠੀਕ ਹੈ। ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹਦੇ ਥੱਲੇ ਜੀ ਪਹਿਲੇ ਵਿਆਹ ਤੇ ਇਹਨੇ 10 ਲੀਟਰ ਦੁੱਧ ਦਿੱਤਾ ਜੀ।
ਅੱਛਾ, ਕਿੰਨੇ ਸੂਏ ਹੁਣ ਇਹ?
ਹਾਂਜੀ, ਇਹ ਆਪਣੇ ਦੂਜੇ ਸੂਏ ਆ ਜੀ।
ਠੀਕ ਹੈ।
ਹੁਣ 6 ਲੀਟਰ ਹੈਗਾ ਜੀ ਬੋਲਾ।
ਠੀਕ ਹੈ ਜੀ, 6 ਲੀਟਰ ਬੋਲਾ ਬਾਈ।
ਹਾਂਜੀ।
ਆਹ ਗਾਂ ਥੱਲੇ ਮਾਂਗਰ ਬੱਸਾ, ਮਾਂਗਰ ਬੱਸਾ ਹੈਗਾ।
ਬੱਚਾ ਜੀ।
ਤੇ ਆਹ ਗਾਂ?
ਜਰਸੀ ਜੀ।
ਠੀਕ ਹੈ, ਇਹ ਬਾਈ ਜਰਸੀ ਹੈਗੀ। ਇਹਦੇ ਥੱਲੇ ਕਿੰਨਾ ਦੁੱਧ ਆ ਬਾਈ?
ਇਹਦੇ ਥੱਲੇ ਜੀ 12-13 ਲੀਟਰ ਦੁੱਧ ਹੈਗਾ, 14 ਲੀਟਰ ਜੀ, ਆਪਾਂ 12 ਲੀਟਰ ਕਹਿ ਕੇ ਦਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਲਓ ਬਈ, ਨਾਂ ਕੀ ਸੀ ਬਾਈ ਆਪਣਾ?
ਤਰਸੇਮ ਸਿੰਘ ਜੀ।
ਤਰਸੇਮ ਸਿੰਘ, ਤਰਸੇਮ ਸਿੰਘ। ਲਓ, ਇਹਦਾ ਰੇਟ ਕੀ ਕਰਤਾ ਬਾਈ?
ਇਹਦਾ ਰੇਟ 50,000 ਰੁਪਇਆ ਜੀ।
ਠੀਕ ਹੈ ਜੀ, ਇਹਦਾ ਰੇਟ ਹੈਗਾ ਜੀ 50 ਰੁਪਏ, 50,000 ਰੁਪਈਆ।
ਹਾਂਜੀ, ਇਹਦਾ 40,000 ਜੀ।
ਇਹਦਾ 40,000 ਹੈ। ਫੋਨ ਨੰਬਰ ਕਿੰਨਾ ਬਾਈ?
9948 ਜੀ 63258 ਜੀ।
ਠੀਕ ਹੈ ਜੀ। ਪਿੰਡ?
ਲਹਿਰਾ ਗਾਗਾ ਜੀ, ਡਿਸਟ੍ਰਿਕਟ ਸੰਗਰੂਰ ਜੀ।
ਪਿੰਡ ਲਹਿਰਾ ਗਾਗਾ ਜੀ। ਦੇਖੋ ਜੀ, ਬਹੁਤ ਵਧੀਆ ਹੈ ਗਾਵਾਂ ਬਾਈ ਕੋਲੇ। ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਸਬਸਕ੍ਰਾਈਬ ਕਰ ਦਿਓ।
ਬਾਕੀ ਆਪਣਾ ਗਾਵਾਂ ਦੀ ਕੰਮ ਆ ਜੀ, 8-10 ਗਾਵਾਂ 24 ਘੰਟੇ ਲੈਵਲ ਤਿਆਰ ਰਹਿੰਦੀਆਂ ਨੇ ਘਰੇ।
ਅੱਛਾ, ਹੋਰ ਵੀ ਹੈਗੇ ਘਰੇ?
ਹਾਂਜੀ ਹਾਂਜੀ
ਠੀਕ ਹੈ। ਅੱਜ ਦੋ ਹੀ ਲਿਆਏ ਆ?
ਹਾਂਜੀ, ਦੋ ਲੈ ਕੇ ਆਏ ਆ।
ਠੀਕ ਹੈ। ਮੱਝਾਂ ਵੀ ਰੱਖਦਾ ਬਾਈ?
ਮੱਝਾਂ ਵੀ ਰੱਖਦੇ ਆ ਜੀ।
ਠੀਕ ਹੈ, ਵਧੀਆ ਕੁਆਲਿਟੀ ਦੀਆਂ।
ਹਾਂਜੀ ਹਾਂਜੀ, ਹਰਿਆਣਾ ਦੀ ਨਸਲ ਮਿਲੂ ਜੀ।
ਠੀਕ ਹੈ ਜੀ। ਕੋਈ ਮੁੜਦਾ ਤਾਂ ਨਹੀਂ ਜੇ ਕੋਈ ਆ ਜੇ?
ਨਾ ਨਾ ਜੀ, ਬਾਕੀ ਰਹਿਣ ਸਹਿਣ ਦਾ ਸਭ ਬੰਦੋਬਸਤ ਹੈਗਾ ਜੀ।
ਠੀਕ ਹੈ, ਠੀਕ ਹੈ। ਲਓ ਜੀ, ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ ਬਾਈ ਮੱਝਾਂ ਦਾ, ਗਾਈਆਂ ਦਾ?
ਕੰਮ ਦਾ ਵੀਰੇ 15 ਸਾਲ ਹੋ ਗਏ ਜੀ।
ਅੱਛਾ, ਵਧੀਆ ਮੁਨਾਫਾ ਮਿਲ ਜਾਂਦਾ ਬਾਈ?
ਵਧੀਆ ਜੀ, ਟਾਈਮ ਪਾਸ ਹੋ ਜਾਂਦਾ ਜੀ।
ਠੀਕ ਹੈ। ਲਓ ਬਈ ਮਿੱਤਰੋ, ਫੋਨ ਇੱਕ ਵਾਰੀ ਹੋਰ ਬੋਲ ਦਿਆ ਤਾਂ ਬਾਈ।
9948 ਜੀ 63258 ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਲਓ ਵੀ ਦੇਸੀ ਗਾਂ ਵੀ ਹੈਗੀ ਇੱਧਰ। ਦੇਸੀ ਗਾਂ ਬਹੁਤ ਵਧੀਆ ਹੈਗੀ। ਦੋ ਨੇ ਦੇਸੀ ਗਾਈਆਂ। ਇੱਧਰ ਅਮਰੀਕਨਾਂ ਖੜੀਆਂ ਨੇ, ਦੇਖ ਸਕਦੇ ਹੋ ਜੀ। ਗਾਈਆਂ ਹੀ ਗਾਈਆਂ ਧਨੌਲੇ ਦੀ ਮੰਡੀ ਦੇ ਵਿੱਚ। ਦੇਖੋ ਵੀਡੀਓ ਕਰ ਦਿਓ ਸ਼ੇਅਰ, ਲਾਈਕ। ਧਨੌਲਾ ਪਸ਼ੂ ਮੰਡੀ, ਕਿਆ ਬਾਤਾਂ ਨੇ। ਦੇਖੋ ਜੀ, ਕਿਵੇਂ ਆ ਓਏ ਮਿੱਤਰੋ, ਬਹੁਤ ਵਧੀਆ ਗਾਈਆਂ ਪਹੁੰਚੀਆਂ ਮੰਡੀ ਦੇ ਵਿੱਚ, ਦੇਖ ਸਕਦੇ ਹੋ। ਵਧੀਆ ਦੁਧਾਰੂ ਪਸ਼ੂ ਆ ਦੁੱਧ ਦੇਣ ਵਾਲੇ। ਦੇਖੋ ਜੀ, ਬਹੁਤ ਡਬਲ ਗਾਈਆਂ ਨੇ, ਦੇਖ ਸਕਦੇ ਹੋ ਜੀ। ਅਮਰੀਕਨਾਂ। ਲਓ ਬਈ, ਹੋਰ ਦੇਖੋ ਤੁਸੀਂ ਕਰਾਂ ਇੱਧਰ ਗਾਈਆਂ ਹੀ ਗਾਈਆਂ ਖੜੀਆਂ ਜੀ, ਗਾਈਆਂ ਹੀ ਗਾਈਆਂ, ਗਾਈਆਂ ਹੀ ਗਾਈਆਂ। ਬਾਹਰਲੇ ਪਾਸੇ ਬਈ ਕੱਟੀਆਂ ਕੱਟੇ ਆ। ਦੇਖੋ ਮੰਡੀ ਦੇ ਵਿੱਚ, ਕਿਆ ਬਾਤ ਆ ਜੀ। ਇੱਕ ਇੱਧਰ ਖੜਿਆ ਵੀ ਰਾਠੀ, ਬਹੁਤ ਵਧੀਆ ਗਾਂ ਦੇਖ ਸਕਦੇ ਹੋ। ਰਾਠੀ ਗਾਂ ਆ ਗਈ ਜੀ ਇੱਧਰ ਇੱਕ ਬਹੁਤ ਸੋਹਣੀ, ਦੇਖ ਸਕਦੇ ਹੋ ਧਨੌਲਾ ਮੰਡੀ ਦੇ ਵਿੱਚ।
ਲਓ ਵੀ ਮਿੱਤਰੋ, ਮੰਡੀ ਦੇਖੋ ਬਈ ਕਿੰਨੀ ਭਰੀ ਹੈ, ਦੇਖ ਸਕਦੇ ਹੋ। 27 ਤਰੀਕ ਹੈ, 11ਵਾਂ ਮਹੀਨਾ 2025 ਹੈ ਜੀ। ਦੇਖ ਸਕਦੇ ਹੋ। ਸਾਰੀ ਮੰਡੀ ਦੇਖੋ ਜੀ ਤੁਸੀਂ। ਨਹੀਂ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਬਈ ਲਾਜ਼ਮੀ ਆਪਣੀ। ਦੇਖ ਸਕਦੇ ਹੋ ਗਾਈਆਂ, ਮੱਝਾਂ, ਕੱਟੀਆਂ, ਕੱਟੇ, ਝੋਟੇ, ਸਭ ਕੁਛ ਮੰਡੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਦੇਖੋ ਬਈ, ਟਰੈਕਟਰਾਂ ਦੇ ਮਗਰ ਲੱਦ ਲੱਦ ਕੇ ਲਿਆਂਦੀਆਂ ਗਾਈਆਂ। ਦੇਖੋ ਅਮਰੀਕਨ, ਕਿਆ ਬਾਤ ਹੈ। ਚਾਹ ਪੀਣ ਨੂੰ ਹੋਟਲ ਦੇਖ ਸਕਦੇ ਹੋ। ਹਾਂਜੀ ਬਾਈ ਜੀ, ਧਨੌਲਾ ਪਸ਼ੂ ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ YouTube channel ਨੂੰ ਸਬਸਕ੍ਰਾਈਬ ਕਰ ਦਿਓ। ਅੱਗੇ ਤੋਂ ਤੁਹਾਨੂੰ ਇਦੋਂ ਵੀ ਵਧੀਆ ਵੀਡੀਓ ਤੁਹਾਡੀ ਖਾਤਰ ਲੈ ਕੇ ਆਵਾਂਗੇ ਦੇਖਣ ਲਈ। ਓਨਾ ਚਿਰ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ। ਧਨੌਲਾ ਪਸ਼ੂ ਮੰਡੀ ਹੈ ਜੀ। ਆਪਣਾ YouTube channel ਹੈ ਜੀ Mr Dhaliwal 76 ਨੂੰ ਸਬਸਕ੍ਰਾਈਬ ਲਾਜ਼ਮੀ ਕਰਕੇ ਜਾਣਾ ਜੀ। ਧੰਨਵਾਦ।